ਸਤਿ ਸ਼੍ਰੀ ਅਕਾਲ ਜੀ। ਹਨੂਆ ਫਾਲਸ ਦੇ ਵਿਊ ਤੋਂ ਜਾਂਦੇ ਜਾਂਦੇ ਮੁੰਡਿਆਂ ਨੂੰ ਆਹ ਆਂਡੇ ਦੇਖ ਗਏ। ਇਹ ਕਹਿੰਦੇ ਵੀ ਫਾਰਮ ਵਾਲੇ ਆਂਡੇ ਲੈਣੇ ਆ, ਤੇ ਕਿਸੇ ਨੇ ਐਵੇਂ ਹੀ ਲਾ ਕੇ ਰੱਖੇ ਹੋਏ ਆ ਬਾਹਰ, ਐਗਜ਼ ਫੋਰ ਸੇਲ। ਹਾਂਜੀ, ਲੈਣੇ ਆ ਫਿਰ?
ਹਾਂਜੀ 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 ਇਹ ਇੱਥੇ ਦੇਖੋ ਬਈ ਓਨੈਸਟੀ ਵੀ ਆਂਡਿਆਂ ਦੀ ਦੁਕਾਨ ਖੁੱਲੀ ਇਹ ਆਂਡੇ ਪਏ ਆ ਕਿਸੇ ਜ਼ਿਮੀਦਾਰ ਦੇ।
ਹੂੰ ਕੈਮਰਾ ਲੱਗਿਆ ਹੋਇਆ, ਵੈਸੇ ਕੋਈ ਜੇ ਸ਼ਰਾਰਤ ਕਰੇ ਜਾਂ ਕੁਝ ਵੀ, ਪਰ ਉਹ ਤੋਂ ਬਿਨਾਂ ਕੋਈ ਰੋਕ ਟੋਕ ਨਹੀਂ ਹੈ।
ਇਹ ਗੱਲਾ ਲੱਗਿਆ ਉਹਦਾ,
ਸਿਰਫ ਅਗਲੇ ਨੇ ਆਪਣਾ ਗੱਲਾ ਲਾ ਕੇ ਰੱਖਿਆ ਹੋਇਆ। ਤੇ ਛੇ ਦੂਣੀ ਬਾਰਾਂ ਪੈਕ ਆਂਡਿਆਂ ਦੀ ਟਰੇ ਆ।
ਨਾਮ ਲਿਖ ਕੇ ਉੱਪਰ ਉੱਤੇ ਨਾਮ ਲਿਖਿਆ ਹੋਇਆ ਵੀ ਜਿਹਦੇ ਫਾਰਮ ਚੋਂ ਇਹ ਆਏ ਹੋਏ ਆ ਨੇ, ਓਨਰ ਦਾ ਨਾਮ ਲਿਖ।
ਅਗਲੇ ਨੇ ਆਪਣਾ ਨਾਮ ਤੇ ਐਡਰੈਸ ਲਿਖਿਆ ਹੋਇਆ।
ਹਾਂ,
ਤੇ ਹੁਣ ਵੀਰ ਹੋਣੀ ਚਲੋ ਖਾ ਲੈਂਦੇ ਆ। ਇਹ ਕਹਿੰਦੇ ਅਸੀਂ ਇੱਕ ਟਰੇ ਲੈ ਕੇ ਜਾਣੀ ਆ।
ਤੇ ਆ ਲੋ ਜੀ, ਆਪਾਂ ਹੁਣ ਇੱਧਰ ਦਿਖਾਓ। ਐਕਚੁਅਲੀ ਅਸੀਂ ਇੱਕ ਦਿਨ ਪਹਿਲਾਂ ਆਏ ਤੇ ਉਦੋਂ ਸਾਡੇ ਕੋਲ ਚੇਂਜ ਨਹੀਂ ਸੀਗੀ ਤੇ ਇੱਥੇ ਸਮਾਰਟ ਮਨੀ ਨਹੀਂ ਐਕਸੈਪਟ ਕਰਦੇ ਹੈ ਨਹੀਂ ਇੱਥੇ।
ਹੂੰ
ਤੇ ਅਸੀਂ ਆ ਦਸ ਡਾਲਰ ਲੱਗੇ ਆ ਗੱਲੇ 'ਚ ਪਾਉਣ ਤੇ ਆਪਣੇ ਆਂਡੇ ਟਰੇ ਅਸੀਂ ਬਾਏ ਕਰ ਲੈਣੀ ਇੱਥੋਂ।
ਕੈਸ਼ ਵਾਲਾ ਕੰਮ ਹੈ ਖੇਤਾਂ 'ਚ, ਆਪੇ ਚੱਕ ਲੈਣੀ ਆ।
ਆਹ ਦੇਖੋ ਜੀ,
ਦਿਖਾ ਦਿਓ ਭਾਈ। ਹਾਂ,
ਇਹ ਅਸੀਂ ਉਹਨਾਂ ਦੇ ਗੱਲੇ 'ਚ ਪਾਤੀ। ਕੋਈ ਉਰੇ ਵੇਚਣ ਵਾਲਾ ਨਹੀਂ ਹੈਗਾ, ਕੋਈ ਕੁਛ ਨਹੀਂ।
ਹੂੰ
ਤੇ ਭਾਈ ਅਸੀਂ ਆਹ ਇੱਕ ਟਰੇ ਅੰਡਿਆਂ ਦੀ ਆ ਬਾਏ ਕਰ ਲਈ ਅਸੀਂ।
ਬੈਸਟ ਬਿਫੋਰ ਅਗਲੇ ਨੇ ਲਾਈ ਹੋਈ ਆ, ਦੇਖ ਲਓ ਲਿਖ ਕੇ ਹਨ।
ਉੱਤੇ ਉੱਤੇ ਬੈਸਟ ਬਿਫੋਰ ਵੀ ਲੱਗਿਆ ਹੋਇਆ ਵੀ ਵੀਹ ਸੱਤ ਦੋ ਹਜ਼ਾਰ ਚੌਵੀ ਤੱਕ ਇਹ ਤੁਸੀਂ ਯੂਜ਼ ਕਰ ਸਕਦੇ ਆ,
ਕੀ ਨਾਮ ਹੈ ਅਗਲੇ ਦੇ ਫਾਰਮ ਦਾ? ਇਲੇਨਜ਼ ਫਾਰਮ ਹੈ, ਚੌਵੀ ਫਾਲਜ਼ ਰੋਡ, ਹਨੂਆ।
ਦਸ ਡਾਲਰ ਹਨੀ। ਤੇ ਇੱਕ ਹੋਰ ਦੇਖੋ ਚੀਜ਼ ਵੀ ਇਹੀ ਚੀਜ਼ ਬਾਜ਼ਾਰ 'ਚ ਜਾਂਦੀ ਤਾਂ ਇਹਨੂੰ ਪੈਕਿੰਗ ਹੈ ਜਿਹੜੀ ਕਿੱਦਾਂ ਦੀ ਹੋਣੀ ਦੀ ਨੀ, ਪ੍ਰੋਫੈਸ਼ਨਲ ਪੈਕਿੰਗ ਹੋਣੀ।
ਹੂੰ ਹੂੰ
ਜੇ ਬੰਦੇ ਨੇ ਆਪ ਮਤਲਬ ਆਪਣੇ ਪੈਕ ਕਰਕੇ ਰੱਖਤੇ, ਸਾਦੇ ਬਿਲਕੁਲ ਰੈਪ ਕਰਕੇ ਰੱਖਦੇ ਨੇ।
ਹੂੰ ਰੈਪ ਕਰਕੇ। ਹੂੰ ਲਿਆ ਕਰੋ ਐਦਾਂ ਹੀ, ਸਪੋਰਟ ਫਾਰਮਰਸ, ਸਪੋਰਟ ਲੋਕਲ।
ਤੇ ਲਓ ਜੀ, ਅਸੀਂ ਆ ਬਾਏ ਕਰ ਲਈ। ਹਾਂ, ਇੱਥੇ ਸਾਡਾ ਇਹ ਮਕਸਦ ਵੈਸੇ ਇਹ ਵੀ ਸੀਗਾ ਨਾਲ ਇੱਕ, ਹਾਂ, ਵੀ ਸਪੋਰਟ ਕਰੋ ਆਪਣੇ ਲੋਕਲ ਫਾਰਮਿੰਗ ਨੂੰ।
ਇਹ ਪਲਾਨ ਸੀ ਸਾਡਾ ਅਸਲ 'ਚ। ਹੂੰ ਵੀ ਜ਼ਰੂਰੀ ਨਹੀਂ ਸੁਪਰ ਮਾਰਕੀਟ ਦੇ ਵਿੱਚ ਜਾ ਕੇ ਤੁਸੀਂ ਲੈਣਾ।
ਕਾਰਪੋਰੇਟਸ, ਹਾਂ, ਕਾਰਪੋਰੇਟ ਸਟੋਰ ਤੇ ਆਪਾਂ ਖਰੀਦਦੇ ਹੀ ਹਾਂ ਨੀ, ਕਾਊਂਟਡਾਊਨ ਜਾ ਕੇ ਜਾਂ ਵੂਲਵਰਥ ਇੱਥੇ ਜਾ ਕੇ ਪੈਕ ਐਂਡ ਸੇਵ।
ਹੂੰ ਇੰਡੀਆ ਵੀ ਇਸੇ ਗੱਲ ਕੇ ਪਿੱਛੇ ਅੰਦੋਲਨ ਹੋਇਆ ਸੀ ਹਨਾ, ਵੀ ਸਪੋਰਟ ਲੋਕਲ।
ਹਾਂ ਬਿਲਕੁਲ, ਇਹ ਆਪਣੇ ਲੋਕਲ ਫਾਰਮਰਸ ਦੀ ਸਪੋਰਟ।
ਹੁਣ ਆਪਾਂ ਨਿਊਜ਼ੀਲੈਂਡ ਚ ਆਏ ਆ, ਇਹਨਾਂ ਦਾ ਹੀ ਖਾਣਾ, ਇੱਥੇ ਹੀ ਰਹਿਣਾ।
ਵੈਸੇ ਬਾਈ ਸ਼ਿੰਦਾ ਕਹਿੰਦਾ ਵੀ ਹੈ ਥੋੜ੍ਹਾ ਜਿਹਾ ਇੱਕ ਅੱਧਾ ਰੁਪਈਆ ਮਹਿੰਗਾ, ਮੈਂ ਕਿਹਾ ਕੋਈ ਗੱਲ ਨਹੀਂ, ਆਪਾਂ ਬੜੇ ਬੜੇ ਜਗ੍ਹਾ ਪੈਸੇ ਫਾਲਤੂ ਲਾ ਦਿੰਦੇ ਆ।
ਘੰਟੇ ਵੱਧ ਲਾ ਲਿਓ ਟਰੱਕ ਤੇ।
ਹਾਂ ਠੀਕ ਹੈ, ਇਹ ਇਹ ਸਾਡਾ ਮੇਨ ਮਕਸਦ ਇਹ, ਖੁਸ਼ੀ ਮਿਲੀ ਵੀ ਕਿਸੇ ਫਾਰਮਰ ਦੀ ਸਪੋਰਟ ਵਾ।
ਹੂੰ ਚਲੋ ਜੀ, ਨੈਕਸਟ ਟਾਈਮ ਅੱਗੇ ਕੁਝ ਹੋਰ ਨਵਾਂ ਕੰਟੈਂਟ ਲੈ ਕੇ ਆਵਾਂਗੇ।
ਓਕੇ, ਖਾਤੂ ਬਾਏ ਕਰ ਦੋ, ਬਾਏ। ਅਗਲੀ ਵਾਰੀ ਫੇਰ ਕਿਤੇ ਆਉਂਗੇ ਤਾਂ ਅਸੀਂ ਫੇਰ ਵੀ ਬਾਏ ਕਰਕੇ ਲੈ ਕੇ ਜਾਵਾਂਗੇ ਇੱਥੋਂ।